ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੀਆਂ ਨੇ, ਕਿਉਂਕਿ ਖਨੌਰੀ ਬਾਰਡਰ ਹੋਵੇ ਚਾਹੇ ਸ਼ੰਭੂ ਬਾਰਡਰ, ਲਗਾਤਾਰ ਕਿਸਾਨ ਡਟੇ ਹੋਏ ਨੇ, ਕਿਉਂਕਿ ਠੰਡ ਦਾ ਮੌਸਮ ਸ਼ੁਰੂ ਹੋ ਗਿਆ। ਕਾਫੀ ਲੰਬੇ ਸਮੇਂ ਤੋਂ ਕਿਸਾਨ ਆਪਣੀਆਂ ਮੰਗਾਂ ਦੇ ਚੱਲਦਿਆਂ ਸਰਕਾਰ ਨੂੰ ਜਿਹੜਾ ਸਰਕਾਰ ਨੂੰ ਜਗਾ ਰਹੇ ਨੇ, ਪਰ ਹਜੇ ਤੱਕ ਸਰਕਾਰ ਦੇ ਵੱਲੋਂ ਕਿਸਾਨਾਂ ਦੀ ਕੋਈ ਵੀ ਬਾਂਹ ਨਹੀਂ ਫੜੀ। ਜਿਹਦੇ ਚੱਲਦਿਆਂ ਡੱਲੇਵਾਲ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਕਿ ਛੇ ਦਸੰਬਰ ਤੋਂ ਕਿਸਾਨ ਦਿੱਲੀ ਵੱਲ ਨੂੰ ਮੁੜ ਕੂਚ।
ਬਾਰਡਰ ਤੋਂ ਲਾਈਵ ਹੋ ਕੇ ਤੁਹਾਡੇ ਤੱਕ ਇੱਕ ਮੈਸੇਜ ਪਹੁੰਚਾਉਣ ਦਾ ਮਕਸਦ ਹੈ ਕਿ ਜੋ ਆਪਾਂ ਇੱਥੇ ਲੜਾਈ ਲੜ ਰਹੇ ਹਾਂ, ਤੇਰਾਂ ਫਰਵਰੀ ਤੋਂ ਸ਼ੁਰੂ ਕੀਤਾ ਹੋਇਆ ਅੰਦੋਲਨ ਅੱਜ ਨੌਂ ਮਹੀਨਿਆਂ ਤੋਂ ਉੱਪਰ ਸਮਾਂ ਹੋ ਗਿਆ ਇਸ ਸ਼ਾਂਤਮਈ ਅੰਦੋਲਨ ਨੂੰ ਚੱਲਦਿਆਂ, ਲੇਕਿਨ ਸਰਕਾਰ ਬਿਲਕੁਲ ਕੰਨਾਂ ਤੇ ਹੱਥ ਧਰ ਕੇ, ਅੱਖਾਂ ਮੁੰਦ ਕੇ ਬੈਠੀ ਹੈ। ਕਿਸਾਨਾਂ ਦੀਆਂ ਮੰਗਾਂ ਪ੍ਰਤੀ, ਕਿਸਾਨਾਂ ਦੇ ਮਸਲਿਆਂ ਪ੍ਰਤੀ ਕੋਈ ਕਿਸੇ ਤਰ੍ਹਾਂ ਦੀ ਸੰਜੀਦਗੀ ਨਜ਼ਰ ਨਹੀਂ ਆ ਰਹੀ। ਤੋ ਇਸ ਸ਼ਾਂਤਮਈ ਅੰਦੋਲਨ ਨੂੰ ਹੋਰ ਅੱਗੇ ਵਧਾਉਣ ਦੇ ਲਈ ਜਥੇਬੰਦੀਆਂ ਨੇ ਵੱਖ-ਵੱਖ ਸਮਿਆਂ ਦੇ ਉੱਤੇ ਵੀ ਪ੍ਰੋਗਰਾਮ ਦਿੱਤੇ ਔਰ ਹੁਣ ਫਿਰ ਪ੍ਰੋਗਰਾਮ ਦਿੱਤਾ ਹੈ। ਅਸੀਂ ਇਸ ਪ੍ਰੋਗਰਾਮ ਦੇ ਤਹਿਤ ਕਿਉਂ ਦੇਣੇ ਪੈ ਰਹੇ ਨੇ ਅਜਿਹੇ ਪ੍ਰੋਗਰਾਮ? ਕਿਉਂਕਿ ਅਸੀਂ ਮੰਨਦੇ ਹਾਂ ਕਿ ਦੇਸ਼ ਦੇ ਕਿਸਾਨ ਨੂੰ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਜੇਕਰ ਨਹੀਂ ਮਿਲਦਾ ਤਾਂ ਪੰਜਾਬ ਦਾ ਪਾਣੀ ਬਚਾਉਣ ਦਾ ਜਿਹੜਾ ਸਾਡੇ ਬੁੱਧੀਜੀਵੀ ਰੌਲਾ ਪਾ ਰਹੇ ਨੇ, ਉਹਦਾ ਉਨੀ ਦੇਰ ਤੱਕ ਕੋਈ ਹੱਲ ਨਹੀਂ, ਕੋਈ ਹੀਲਾ ਨਹੀਂ। ਔਰ ਜਿਸ ਤਰੀਕੇ ਦੇ ਨਾਲ ਸਰਕਾਰ ਸਾਡੀ ਬਦਲਵੀਂ ਖੇਤੀ ਦੇ ਲਈ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਲਈ ਦੂਜੀਆਂ ਫਸਲਾਂ ਦੇ ਉੱਤੇ ਐਮਐਸਪੀ ਗਾਰੰਟੀ ਕਾਨੂੰਨ ਦੇਣ ਦੀ ਬਜਾਏ ਕਿਸਾਨਾਂ ਨੂੰ ਲੁੱਟ ਕੇ, ਕਿਸਾਨਾਂ ਨੂੰ ਕੁੱਟ ਕੇ, ਕਿਸਾਨਾਂ ਨੂੰ ਦੇ ਉੱਤੇ ਧੱਕਾਸ਼ਾਹੀ ਨਾਲ ਜ਼ੁਲਮ ਕਰਕੇ ਜਿਸ ਤਰੀਕੇ ਦੇ ਨਾਲ ਖੇਤੀ ਤੋਂ ਹੱਥ ਖੜੇ ਕਰਵਾਉਣਾ ਚਾਹੁੰਦੀ ਹੈ, ਉਹ ਤੁਸੀਂ ਦੇਖ ਰਹੇ ਹੋ। ਰਿਕਾਰਡ ਦੱਸਦਾ ਹੈ ਕਿ ਜਿਹੜਾ ਪੋਲੂਸ਼ਨ ਹੈ ਕਿਸਾਨ ਦਾ, ਪੋਲੂਸ਼ਨ ਐਗਰੀਕਲਚਰ ਤੋਂ ਪੋਲੂਸ਼ਨ ਕੇਵਲ ਇੱਕ ਪਰਸੈਂਟ ਹੈ ਔਰ ਇੱਕ ਪਰਸੈਂਟ ਵਾਲਿਆਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਕੇਂਦਰ ਵੀ ਉਹਦੇ ਤੇ ਸਖਤ ਹੋ ਰਿਹਾ, ਸਟੇਟ ਗਵਰਨਮੈਂਟਾਂ ਵੀ ਉਹਦੇ ਤੇ ਸਖਤ ਹੋ ਰਹੀਆਂ ਨੇ। ਔਰ ਦੂਜੇ ਪਾਸੇ ਜਿਹੜੇ ਇਕਵੰਜਾ ਪਰਸੈਂਟ ਪੋਲੂਸ਼ਨ ਕਰਨ ਵਾਲੇ ਨੇ, ਉਹਨਾਂ ਨਾਲ ਜੋਟੀਆਂ ਪੈ ਰਹੀਆਂ ਨੇ। ਇੱਥੇ ਨਹੀਂ ਗੱਲ ਮੁੱਕਦੀ। ਤੁਸੀਂ ਐਤਕੀ ਦੇਖਿਆ ਬਿਨਾਂ ਵਜ੍ਹਾ ਜਿਹੜਾ ਝੋਨੇ ਦੇ ਸੀਜ਼ਨ ਦੇ ਵਿੱਚ ਕਿਸਾਨ ਨੂੰ ਪਰੇਸ਼ਾਨ ਕੀਤਾ ਗਿਆ, ਇਹ ਦੋਸਤੋ ਜਾਣਬੁੱਝ ਕੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਹੋਇਆ। ਜੇਕਰ ਪੰਜਾਬ ਸਰਕਾਰ ਲਾਸਟ ਦੇ ਉੱਤੇ ਆ ਕੇ ਪੀ ਆਰ ਇੱਕ ਸੌ ਛੱਬੀ ਦਾ ਯੀਲਡ ਚੈੱਕ ਕਰਵਾ ਸਕਦੀ ਹੈ, ਤੇ ਇਹ ਐਲਾਨ ਕਰਦੀ ਹੈ ਕਿ ਪੀ ਆਰ ਇੱਕ ਸੌ ਛੱਬੀ ਵੀ ਸਤਾਹਠ ਕਿਲੋ ਹੀ ਚਾਵਲ ਕੱਢਦਾ ਹੈ, ਤਾਂ ਜਦੋਂ ਸ਼ੈਲਰਾਂ ਵਾਲਿਆਂ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਸੀ, ਉਸ ਵੇਲੇ ਪੰਜਾਬ ਸਰਕਾਰ ਕਿਉਂ ਨਹੀਂ ਬੋਲੀ? ਇੱਕ ਗੱਲ। ਨੰਬਰ ਦੋ, ਕਾਨੂੰਨ ਮੁਤਾਬਕ ਖਰੀਦ ਏਜੰਸੀ ਅਗਰ ਸ਼ੈਲਰ ਮਾਲਕ, ਆ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਅਗਰ ਸ਼ੈਲਰ ਮਾਲਕ ਆਪਣਾ ਮਾਲ, ਤੁਹਾਡਾ ਝੋਨਾ ਖਰੀਦਿਆ ਹੋਇਆ ਖਰੀਦ ਏਜੰਸੀ ਦਾ ਝੋਨਾ ਆਪਣੇ ਸ਼ੈਲਰ ਦੇ ਵਿੱਚ ਲਾਉਣ ਲਈ ਸਹਿਮਤ ਨਹੀਂ ਹੁੰਦਾ, ਤਾਂ ਖਰੀਦ ਏਜੰਸੀ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਅੱਠ ਕਿਲੋਮੀਟਰ ਦੇ ਘੇਰੇ ਦੇ ਵਿੱਚ ਉਹ ਮਾਲ ਨੂੰ ਸਟੋਰ ਕਰ ਸਕਦੀ ਹੈ ਔਰ ਸ਼ੈਲਰ ਮਾਲਕ ਬਾਉਂਡ ਹੈ ਕਿ ਪਹਿਲਾਂ ਉਹਨੂੰ ਉਹ ਮਾਲ ਸ਼ੈਲਿੰਗ ਕਰਨਾ ਪਏਗਾ ਜਿਹੜਾ ਖਰੀਦ ਏਜੰਸੀ ਨੇ ਬਾਹਰ ਸਟੋਰ ਕੀਤਾ ਹੈ। ਤਾਂ ਜੇਕਰ ਸ਼ੈਲਰ ਮਾਲਕ ਦੇ ਉੱਤੇ ਇਹ ਕਾਨੂੰਨ ਲਾਗੂ ਹੈ, ਤਾਂ ਫਿਰ ਪੰਜਾਬ ਸਰਕਾਰ ਸ਼ੈਲਰ ਮਾਲਕਾਂ ਦੀਆਂ ਲੇਲੜੀਆਂ ਕੱਢਦੀ ਰਹੀ ਔਰ ਕਿਸਾਨਾਂ ਦੀ ਲੁੱਟ ਕਰਵਾਉਂਦੀ ਰਹੀ ਔਰ ਕਿਸਾਨਾਂ ਨੂੰ ਜੋ ਖਮਿਆਜਾ ਭੁਗਤਣਾ ਪਿਆ ਇਸ ਮਿਲੀ ਭੁਗਤ ਦਾ, ਉਹ ਇਹ ਕਿ ਮੌਇਸਚਰ ਡਾਊਨ ਜਾ ਕੇ ਪੰਜ ਪੰਜ ਚਾਰ ਚਾਰ ਕਿਲੋ ਦਾ ਘਾਟਾ ਤੇ ਲਾਸਟ ਦੇ ਉੱਤੇ ਅੱਠ ਅੱਠ ਕਿਲੋ, ਸੱਤ ਸੱਤ ਕਿਲੋ, ਦਸ ਦਸ ਕਿਲੋ ਦੀ ਕੱਟ ਕਾਟ ਲੱਗੀ, ਜਿਹਦੇ ਪ੍ਰਤੀ ਬਿਲਕੁਲ ਸਰਕਾਰ ਕੰਨ ਪਰਨੇ ਹੋ ਕੇ ਸੁੱਤੀ ਆ, ਕੋਈ ਕਿਸਾਨਾਂ ਦੀ ਪਰਵਾਹ ਨਹੀਂ ਕੀਤੀ ਜਾ ਰਹੀ। ਤੇ ਇਹਦਾ ਮਤਲਬ ਕੀ ਨਿਕਲਦਾ ਹੈ? ਆ ਪਿੱਛੇ ਪਰਸੋਂ ਤੋਂ ਮੈਨੂੰ ਦੋ ਚਾਰ ਕਿਸਾਨ ਜਿਹੜੇ ਮਿਲੇ, ਉਹ ਇਹ ਕਹਿਣ ਲੱਗ ਪਏ ਨੇ, ਕਿਸਾਨਾਂ ਦੀ ਆਵਾਜ਼ ਆਈ ਕਿ ਜੀ ਇਦੂੰ ਤਾਂ ਫਿਰ ਝੋਨਾ ਛੱਡਿਆ ਚੰਗਾ ਹੈ। ਤੇ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਸਰਕਾਰ ਤੁਹਾਡੇ ਤੋਂ ਝੋਨਾ ਛਡਾਉਣਾ ਚਾਹੁੰਦੀ ਹੈ ਤੇ ਐਮਐਸਪੀ ਗਰੰਟੀ ਕਾਨੂੰਨ ਵੀ ਨਹੀਂ ਦੇਣਾ ਚਾਹੁੰਦੀ। ਤੁਹਾਨੂੰ ਕੜਿੱਕੀ ਦੇ ਵਿੱਚ ਫਸਾ ਕੇ ਤੁਹਾਥੋਂ ਝੋਨਾ ਛਡਾਉਣਾ ਚਾਹੁੰਦੀ ਹੈ। ਤੇ ਅਸੀਂ ਵੀ ਮੰਨਦੇ ਹਾਂ ਕਿ ਪੰਜਾਬ ਦਾ ਪਾਣੀ ਬਚਾਉਣ ਲਈ ਝੋਨਾ ਛੱਡਣਾ ਜ਼ਰੂਰੀ ਹੈ। ਕਿਸਾਨਾਂ ਦੇ ਉੱਤੇ ਦੋਸ਼ ਮੜ੍ਹਿਆ ਜਾ ਰਿਹਾ ਕਿ ਇਹਨਾਂ ਨੂੰ ਬਿਜਲੀ ਫ੍ਰੀ ਦਿੱਤੀ ਜਾਂਦੀ ਹੈ, ਇਹਦੇ ਤੋਂ ਦੋਸ਼ ਮੁਕਤ ਕਰਨ ਲਈ ਝੋਨਾ ਛੱਡਣਾ ਪਏਗਾ। ਪਰਾਲੀ ਦੇ ਇਸ਼ੂ ਤੋਂ ਕਿਸਾਨ ਦੀ ਜਾਨ ਛਡਾਉਣ ਲਈ ਝੋਨਾ ਛੱਡਣਾ ਪਏਗਾ, ਇੱਕੋ ਹੀ ਹੱਲ ਹੈ। ਤਾਂ ਫਿਰ ਕਿਵੇਂ ਛੱਡੇ? ਸਾਡੀ ਭਾਵਨਾ ਹੈ ਕਿ ਕਿਸਾਨ ਝੋਨਾ ਉਸ ਵੇਲੇ ਛੱਡੇ ਜਦੋਂ ਦੂਜੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਜੇ ਔਰ ਉਹਨਾਂ ਦੇ ਉੱਤੇ ਕਿਸਾਨ ਨੂੰ ਗਰੰਟੀ ਹੋ ਜੇ ਕਿ ਝੋਨੇ ਨਾਲੋਂ ਚਾਰ ਪੈਸੇ ਘੱਟ ਨਹੀਂ ਸਗੋਂ ਵਧਣਗੇ ਅਗਰ ਦੂਜੀ ਫਸਲ ਬੀਜੇਗਾ ਤਾਂ ਕਿਸਾਨ ਤਾਂ ਕਿਸਾਨ ਆਪਣੇ ਆਪ ਉਹ ਫਸਲ ਬੀਜਣੀ ਸ਼ੁਰੂ ਕਰੇਗਾ। ਇਸ ਲਈ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੀ ਲੜਾਈ ਲੜ ਰਹੇ ਹਾਂ ਦੋਸਤੋ, ਔਰ ਇਹ ਜਿਹੜੀ ਲੜਾਈ ਲੜ ਰਹੇ ਹਾਂ ਇਹਨੂੰ ਜਿੱਤਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੀਆਂ ਅਸਲ ਅਸਲ ਨਸਲਾਂ ਤੇ ਫਸਲਾਂ ਦਾ, ਜ਼ਮੀਨਾਂ ਦਾ ਰੌਲਾ ਹੈ, ਸਾਡੀਆਂ ਅਜ਼ਮਤਾਂ ਦਾ ਰੌਲਾ ਹੈ, ਸਾਡੀਆਂ ਇੱਜ਼ਤਾਂ ਦਾ ਰੌਲਾ ਹੈ। ਉਹਦੇ ਲਈ ਆਪਾਂ ਇਹ ਲੜਾਈ ਜਿੱਤਣੀ ਹੈ, ਹਰ ਹਾਲਤ ਦੇ ਵਿੱਚ ਜਿੱਤਣੀ ਹੈ। ਤਾਂ ਇਹਨੂੰ ਜਿੱਤਣ ਦੇ ਲਈ ਅੱਜ ਫੈਸਲਾ ਇਹ ਲਿਆ। ਤੁਸੀਂ ਦੇਖ ਰਿਹਾ, ਸਾਰੇ ਲੋਕਾਂ ਨੂੰ ਪਤਾ ਹੈ ਕਿ ਬਈ ਸ਼ਾਂਤਮਈ ਅੰਦੋਲਨ ਨੂੰ ਹੋਰ ਤੇਜ਼ ਕਰਨਾ ਤੇ ਹੋਰ ਅੱਗੇ ਵਧਾਉਣਾ, ਉਹਦਾ ਤਰੀਕਾ ਫਿਰ ਇੱਕੋ ਹੀ ਬਚਦਾ ਹੁੰਦਾ ਹੈ, ਉਹ ਆ ਮਰਨ ਮਰਤ, ਔਰ ਉਹਦੇ ਲਈ ਤਿਆਰ ਬੈਠੇ ਨੇ ਆਗੂ। ਇਕੱਲੇ ਮੈਂ ਨਹੀਂ ਬੈਠਣਾ, ਮੇਰੇ ਤੋਂ ਬਾਅਦ ਅਗਲੇ ਆਗੂ ਸੁਖਜੀਤ ਜੀ ਆਪਦਾ ਨਾਮ ਅਨਾਉਂਸ ਕਰ ਚੁੱਕੇ ਨੇ ਪ੍ਰੈਸ ਕਾਨਫਰੰਸ ਦੇ ਵਿੱਚ। ਉਸ ਤੋਂ ਅਗਲੇ ਆਗੂ ਫਿਰ ਬੈਠਣਗੇ, ਫਿਰ ਉਸ ਤੋਂ ਅਗਲੇ ਆਗੂ ਬੈਠਣਗੇ, ਫਿਰ ਉਸ ਤੋਂ ਅਗਲੇ ਆਗੂ ਬੈਠਣਗੇ। ਚਾਹੇ ਜਿੰਨੀ ਵੀ ਕੁਰਬਾਨੀਆਂ ਦੇਣੀਆਂ ਪੈਣ ਆਗੂਆਂ ਨੂੰ, ਆਗੂ ਉਹ ਕੁਰਬਾਨੀਆਂ ਦੇਣਗੇ ਦੋਸਤੋ। ਪਰ ਇੱਕ ਬੇਨਤੀ ਹੈ, ਜੇ ਤਾਂ ਆਪਾਂ ਕੁਰਬਾਨੀਆਂ ਤੱਕ ਵੱਲ ਤੱਕ ਲੈ ਗਏ ਗੱਲ ਨੂੰ ਤਾਂ ਜਿੱਤਾਂਗੇ। ਜੇ ਕੁਰਬਾਨੀਆਂ ਤੋਂ ਪਹਿਲਾਂ ਸਰਕਾਰ ਕਿਤੇ ਪ੍ਰਸ਼ਾਸਨ ਫੋਰਸ ਬਲ ਇਸਤੇਮਾਲ ਕਰਕੇ ਅਨਸ਼ਨ ਤੇ ਬੈਠੇ, ਮਰਨ ਮਰਤ ਤੇ ਬੈਠੇ ਲੋਕਾਂ ਨੂੰ ਉਠਾ ਕੇ ਚੱਕ ਕੇ ਲੈ ਜਾਂਦਾ ਜ਼ਬਰਦਸਤੀ, ਤਾਂ ਅੰਦੋਲਨ ਹਾਰ ਜਾਵੇ। ਸੋ ਦੇਸ਼ ਦੋਸਤੋ, ਆਗੂਆਂ ਨੇ ਇਹ ਮੰਗ ਮਨਾਉਣ ਦੇ ਲਈ ਇਹਨਾਂ ਪ੍ਰਸਥਿਤੀਆਂ ਦੇ ਹੁੰਦੇ ਹੁੰਦਿਆਂ, ਸਾਰੀ ਸਿਚੁਏਸ਼ਨ ਨੂੰ ਸਮਝਦਿਆਂ ਇਹ ਸਖਤ ਐਕਸ਼ਨ ਕਰਨ ਦਾ ਫੈਸਲਾ ਲਿਆ ਹੈ ਕਿ ਅਸੀਂ ਮਰਾਂਗੇ, ਚਾਹੇ ਕੁਝ ਵੀ ਹੋਵੇ, ਜਾਂ ਸਾਡੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਤਾਂ ਫਿਰ ਸਾਡੇ ਹਰ ਇੱਕ ਕਿਸਾਨ ਦੀ ਜ਼ਿੰਮੇਵਾਰੀ ਬਣਦੀ ਹੈ ਦੋਸਤੋ ਇਸ ਤੋਂ ਅੱਗੇ ਕਿ ਆਗੂਆਂ ਨੇ ਜੋ ਫੈਸਲਾ ਲੈਣਾ ਸੀ ਲੈ ਲਿਆ, ਹੁਣ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਪੂਰੀ ਤਾਕਤ ਝੋਕ ਦਿਓ ਕਿ ਜਦੋਂ ਇੱਥੇ ਖਨੌਰੀ ਬਾਰਡਰ ਦੇ ਉੱਤੇ ਹਾਲਾਤ ਬਣਨਾ, ਹਾਲਾਤ ਸਿਹਤ ਵਿਗੜਨੀ ਹੈ, ਉਸ ਵੇਲੇ ਪ੍ਰਸ਼ਾਸਨਿਕ ਅਧਿਕਾਰੀ, ਸਰਕਾਰਾਂ ਸਾਨੂੰ ਚੱਕਣ ਦਾ ਯਤਨ ਕਰਦੀਆਂ ਹੁੰਦੀਆਂ ਨੇ। ਉਹਨੂੰ ਤੋਂ ਜੇਕਰ ਤੁਸੀਂ ਤਕੜੇ ਹੋ ਕੇ ਪਹਿਰੇਦਾਰੀ ਕਰਕੇ ਇੱਥੇ ਵੱਡੀਆਂ ਗਿਣਤੀਆਂ ਦੇ ਵਿੱਚ ਪਹੁੰਚ ਕੇ ਹਰ ਇੱਕ ਪਿੰਡ ਸੋਚੇ ਕਿ ਅਸੀਂ ਦਸ ਦਸ ਪੰਦਰਾਂ ਪੰਦਰਾਂ ਬੰਦੇ ਪਿੰਡ ਦੇ ਰਹਾਂਗੇ ਉੱਥੇ, ਲਗਾਤਾਰ ਰੈਗੂਲਰ ਰਹਾਂਗੇ, ਔਰ ਉਸ ਵੇਲੇ ਇਹ ਇੱਕ ਕਿਸਾਨੀ ਅੰਦੋਲਨ ਦੀ ਲੜਾਈ ਦੀ ਇੱਕ ਮਜ਼ਬੂਤ ਕੜੀ ਹੈ। ਅਗਰ ਇਹਦੇ 'ਚ ਤੁਸੀਂ ਤਕੜੇ ਹੋ ਕੇ ਲੜ ਗਏ, ਇਹਨੂੰ ਸਫਲ ਬਣਾ ਲਗੇ, ਤਾਂ ਸਮਝ ਲਓ ਜਿੱਤ ਹੈ, ਤੇ ਜੇ ਤੁਹਾਡੀ ਕਮਜ਼ੋਰੀ ਰਹਿ ਗਈ ਤਾਂ ਹਾਰ ਜਾਵਾਂਗੇ ਦੋਸਤੋ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੋਂ ਤੱਕ ਵੀ ਕਿਸਾਨਾਂ ਤੱਕ ਮੇਰੀ ਆਵਾਜ਼ ਜਾਂਦੀ ਹੈ, ਚਾਹੇ ਉਹ ਕਿਸੇ ਵੀ ਜਥੇਬੰਦੀ ਨਾਲ ਕੰਮ ਕਰਦੇ ਹੋਣ, ਐਮਐਸਪੀ ਤਾਂ ਸਾਰਿਆਂ ਨੂੰ ਚਾਹੀਦੀ ਹੈ ਨਾ। ਇਸ ਕਰਕੇ ਸਾਰੇ ਕਿਸਾਨ, ਮੇਰੀ ਅਪੀਲ ਹੈ, ਪ੍ਰਵਾਨ ਕਰੋ, ਤਕੜੇ ਹੋ ਕੇ ਆਪਾਂ ਪੱਚੀ ਤਰੀਕ ਤੋਂ ਹੀ ਇੱਥੇ ਡੇਰੇ ਗੱਡ ਲੈਣੇ ਆ। ਪੂਰੀ ਹਿੰਮਤ ਦੇ ਨਾਲ, ਪੂਰੀ ਤਾਕਤ ਦੇ ਨਾਲ ਟਰੈਕਟਰ ਟਰਾਲੀਆਂ ਲੈ ਕੇ ਆਇਓ, ਕਿਉਂਕਿ ਜਿਹੜੇ ਆਪਣੇ ਬਾਹਰਲੀਆਂ ਸਟੇਟਾਂ ਤੋਂ ਕਿਸਾਨ ਆਉਣੇ ਆ, ਉਹਨਾਂ ਲਈ ਰਾਤਾਂ ਨੂੰ, ਕਿਉਂਕਿ ਸਿਆਲ ਦਾ ਮੌਸਮ ਹੈ, ਠੰਡ ਦਾ ਮੌਸਮ ਹੈ, ਉਹਨਾਂ ਨੂੰ ਵੀ ਆਪਾਂ ਠੰਡ ਤੋਂ ਬਚਾ ਕੇ ਰੱਖਣਾ ਹੈ, ਔਰ ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਆਪਾਂ ਇੱਥੇ ਟਰੈਕਟਰ ਟਰਾਲੀਆਂ ਦਾ ਵਾਧੂ ਪ੍ਰਬੰਧ ਕਰੀਏ, ਕਿਉਂਕਿ ਜਿੰਨੇ ਕੁ ਟਰੈਕਟਰ ਟਰਾਲੀਆਂ ਪਹਿਲਾਂ ਖੜੇ ਨੇ, ਉਹ ਹਰੇਕ ਪਿੰਡ ਦੇ ਜਦੋਂ ਦਸ ਦਸ ਬੰਦੇ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਬੰਦੇ ਆਉਣਗੇ, ਉਹ ਉਹੀ ਉਹਦੇ ਵਿੱਚ ਮਸਾਂ ਸਮਾ ਸਕਣਗੇ। ਤੋ ਇਸ ਕਰਕੇ ਬਾਕੀ ਜਿਹੜੀਆਂ ਬਾਹਰਲੀਆਂ ਸੰਗਤਾਂ, ਉਹਨਾਂ ਲਈ ਆਪਾਂ ਨੂੰ ਟਰਾਲੀਆਂ ਦੀ ਲੋੜ ਹੈ। ਸਾਰੇ ਜ਼ਿਲ੍ਹੇ ਪੂਰੀ ਤਾਕਤ ਦੇ ਨਾਲ ਟਰਾਲੀਆਂ ਵੀ ਲੈ ਕੇ ਆਓ, ਔਰ ਹਰ ਜ਼ਿਲ੍ਹੇ, ਹਰ ਪਿੰਡ ਦੇ ਵਿੱਚੋਂ ਦਸ ਤੋਂ ਪੰਦਰਾਂ ਕਿਸਾਨਾਂ ਦੀ ਇੱਥੇ ਹਾਜ਼ਰੀ ਰੈਗੂਲਰ ਕਰਿਓ। ਜਦੋਂ ਉਹ ਮਰਜੀਵੜੇ ਜਿਹੜੇ ਰੈਗੂਲਰ ਪਹਿਰਾ ਦੇਣਗੇ, ਔਰ ਉਹਦੇ ਤੇ ਪਹਿਲਾਂ ਵੀ ਐਲਾਨ ਹੋ ਚੁੱਕਿਆ, ਪਹਿਲਾਂ ਵੀ ਕਿਹਾ ਜਾ ਚੁੱਕਿਆ, ਜਿਹੜੇ ਰੋਜ਼ ਸਾਡੇ ਸਾਥੀ ਕਹਿੰਦੇ ਆ ਨਾ ਕਿ ਯਾਰ ਸਾਨੂੰ ਤੁਸੀਂ ਆਇਡੈਂਟੀ ਕਾਰਡ ਦਿਓ, ਲੈ ਹੁਣ ਅਸੀਂ ਆਇਡੈਂਟੀ ਕਾਰਡ ਦੇਵਾਂਗੇ ਮੇਰੇ ਦੋਸਤੋ। ਉਹਨਾਂ ਮਰਜੀਵੜਿਆਂ ਨੂੰ ਇਹ ਆਇਡੈਂਟੀ ਕਾਰਡ ਮਿਲਣਗੇ ਜਿਹੜੇ ਮਰਜੀਵੜੇ, ਜਿਹੜੇ ਪਿੰਡਾਂ ਦੇ ਸੰਗਤਾਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ, ਸਾਡੇ ਬਜ਼ੁਰਗ ਇੱਥੇ ਲਗਾਤਾਰ ਹਾਜ਼ਰੀ ਭਰਨਗੇ, ਉਹਨਾਂ ਨੂੰ ਆਇਡੈਂਟੀ ਕਾਰਡ ਵੀ ਦੇਵਾਂਗੇ। ਹੁਣ ਹੁਣ ਆਊਗਾ ਨਾ ਸਮਾਂ ਆਇਡੈਂਟੀ ਕਾਰਡ ਦੇਣ ਦਾ। ਇਹਦਾ ਮਤਲਬ ਫਿਰ ਫਾਰਮੈਲਿਟੀ ਵਾਲੇ ਬੰਦੇ ਸੀ ਜਿਹੜੇ, ਉਹ ਨਹੀਂ, ਇੱਥੇ ਸੱਚਮੁੱਚ ਉਹ ਬੰਦੇ ਹੋਣਗੇ ਜਿਹੜੇ ਕਿਸਾਨੀ ਲਈ ਫਿਕਰਮੰਦ ਨੇ, ਕਿਸਾਨਾਂ ਦੇ ਅੰਦੋਲਨ ਨੂੰ ਜਿੱਤਣਾ ਚਾਹੁੰਦੇ ਨੇ, ਔਰ ਜਿਹੜੇ ਜਿੱਤਣਾ ਚਾਹੁੰਦੇ ਨੇ ਉਹਨਾਂ ਨੂੰ ਫਿਰ ਸਾਡਾ ਫਰਜ਼ ਵੀ ਬਣਦਾ ਹੈ ਕਿ ਉਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਏ। ਔਰ ਆਮ ਲੋਕਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਦੋਸਤੋ, ਇਹ ਲੜਾਈ ਤੁਹਾਡੀ ਹੈ। ਅਸੀਂ ਜੋ ਫੈਸਲਾ ਲੈਣਾ ਸੀ ਲੈ ਲਿਆ, ਜਿੱਤ ਤੁਹਾਡੇ ਨਾਲ ਹੋਣੀ ਹੈ। ਜੇ ਤਾਂ ਤੁਸੀਂ ਇੱਥੇ ਸੰਭਾਲ ਗਏ, ਨਾ ਚੱਕਣ ਦਿੱਤਾ, ਤਾਂ ਜਿੱਤਾਂਗੇ, ਹਰ ਹਾਲਤ ਦੇ ਵਿੱਚ ਜਿੱਤਾਂਗੇ। ਕਿੰਨਾ ਕੁ ਫਰਕ ਪਊ, ਕਿੰਨਾ ਕੁ ਫਰਕ ਪਊਗਾ? ਇੱਕ ਆਗੂ ਮਰ ਜੂ, ਦੋ ਮਰ ਜਾਣਗੇ, ਤਿੰਨ ਮਰ ਜਾਣਗੇ, ਚਾਰ ਮਰ ਜਾਣਗੇ, ਪੰਜ ਮਰ ਜਾਣਗੇ, ਔਰ ਇੰਨੇ ਆਗੂ ਮਰਦਿਆਂ ਮਰਦਿਆਂ ਸਰਕਾਰ ਨੂੰ ਗੋਡਣੀਏ ਟੇਕ ਗੋਡਣੀਆਂ ਉਹਦੇ ਬਲ ਲੈ ਆਵਾਂਗੇ, ਗੋਡੇ ਟੇਕਣ ਲਈ ਮਜਬੂਰ ਕਰ ਲਾਂਗੇ। ਸੋ ਬਹੁਤ ਬਹੁਤ ਧੰਨਵਾਦ ਆਪ ਸਭ ਦਾ, ਪੂਰੀ ਤਾਕਤ ਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਦਾਦੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ ਕਿ ਉਹ ਦਸੰਬਰ ਤੋਂ ਛੱਬੀ ਨਵੰਬਰ ਤੋਂ ਉਹ ਜਿਹੜਾ ਭੁੱਖ ਹੜਤਾਲ ਤੇ ਬੈਠਣਗੇ, ਮੌਨ ਵਰਤ ਤੇ ਬੈਠਣਗੇ। ਜੇਕਰ ਇਸ ਦੌਰਾਨ ਕਿਸੇ ਵੀ ਕਿਸਾਨ ਆਗੂ ਦੀ ਮੌਤ ਹੁੰਦੀ ਹੈ ਤਾਂ ਉਹਦੀ ਮ੍ਰਿਤਕ ਦੇਹ ਦਾ ਸੰਸਕਾਰ ਆ ਜਿਹੜਾ ਉਹ ਨਹੀਂ ਕੀਤਾ ਜਾਵੇ, ਜਿਹਦੇ ਚੱਲਦਿਆਂ ਸਰਕਾਰ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਉੱਥੇ ਸਰਬਜੀਤ ਸਿੰਘ ਪੰਧੇਰ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਛੇ ਦਸੰਬਰ ਤੋਂ ਉਹ ਦਿੱਲੀ ਵੱਲ ਨੂੰ।